Guys, welcome back to my channel Kiran Barnala. ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਕਿਰਨ ਹੋਮ ਵਲੌਗ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਰਾਤ ਨੂੰ ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ ਬਾਰਿਸ਼ ਹੋਈ। ਕਿੱਥੇ ਕਿੱਥੇ ਹੋਈ, ਕਮੈਂਟ 'ਚ ਜ਼ਰੂਰ ਦੱਸਿਓ। ਸਾਡੇ ਤਾਂ ਬਹੁਤ ਜ਼ਿਆਦਾ ਹੋਈ, ਗੜੇ ਵੀ ਪਏ ਅਤੇ ਬਾਰਿਸ਼ ਨਾਲ ਹੋ ਗਈ ਬਹੁਤ ਜ਼ਿਆਦਾ ਠੰਡ। ਦੇਖੋ, ਮੈਂ ਕੈਪ ਵੀ ਲੈ ਲਈ ਅਤੇ ਬਹੁਤ ਜ਼ਿਆਦਾ ਠੰਡ ਹੋ ਗਈ। ਕਿਤੇ ਤਾਂ ਮੈਂ ਇਹਨਾਂ ਨੂੰ ਧੋ ਕੇ ਰੱਖ ਦਿੱਤੇ ਸੀ, ਹੁਣ ਫਿਰ ਕੱਢ ਲਏ ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ। ਧੁੱਪ ਤਾਂ ਹੈਗੀ ਹੈ ਪਰ ਠੰਡ ਬਹੁਤ ਜ਼ਿਆਦਾ ਫੀਲ ਹੋ ਰਹੀ ਹੈ। ਅਤੇ ਅੱਜ ਦੇਖਦੇ ਹਾਂ ਧੁੱਪ ਦੇ ਨਾਲ ਮੌਸਮ 'ਚ ਕੀ ਚੇਂਜ ਹੁੰਦਾ ਹੈ। ਬਾਕੀ ਕਰਦੇ ਹਾਂ ਆਪਾਂ ਕੰਮ ਰੋਜ਼ ਦੀ ਤਰ੍ਹਾਂ, ਸ਼ੁਰੂ ਕਰਦੇ ਹਾਂ ਆਪਣੇ ਘਰ ਦੀ ਸਫਾਈ ਅਤੇ ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਰਵਾਂਗੇ। ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਪਲੀਜ਼ ਸਪੋਰਟ ਕਰੋ। ਸਾਡਾ ਚੈਨਲ ਹਾਲੇ ਨਵਾਂ ਹੈ ਅਤੇ ਸਾਨੂੰ ਸਪੋਰਟ ਦੀ ਬਹੁਤ ਲੋੜ ਹੈ ਅਤੇ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਅਤੇ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਸਪੋਰਟ ਕਰਿਆ ਕਰੋ। ਗਾਇਸ, ਅੱਜ ਵੇਖੋ ਧੁੱਪ।
ਆ ਲੈ ਓਏ, ਆ ਲੈ।
ਕੀ ਹੋ ਗਿਆ?
ਆ ਵੀ ਵਾਲਾ।
ਕੀ ਹੋ ਗਿਆ ਨਿੰਮੂ? ਇੱਕ ਚੀਜ਼ ਮਿਲੂਗੀ, ਕੁਰਕੁਰੇ ਲੈਣੇ ਕਿ ਕਾਲੂ? ਹਾਂ ਹਾਂ, ਹੱਸ ਕੇ ਦਿਖਾ ਪਹਿਲਾਂ, ਹੱਸ ਕੇ ਦਿਖਾ ਪਹਿਲਾਂ, ਹੱਸ ਕੇ ਦਿਖਾ। ਕੀ ਇੱਕ ਚੀਜ਼ ਮਿਲੂਗੀ, ਇੱਕ ਚੀਜ਼ ਮਿਲੂਗੀ ਪਤਾ। ਹੱਸ ਕੇ ਦਿਖਾ ਪਹਿਲਾਂ, ਹੱਸ ਕੇ ਦਿਖਾਈ ਪਹਿਲਾਂ, ਪਹਿਲਾਂ ਹੱਸ ਕੇ ਦਿਖਾ। ਲੈ ਹੁਣ ਡਾਂਸ ਕਰ, ਪਹਿਲਾਂ ਡਾਂਸ ਕਰਕੇ ਦਿਖਾ। ਦੇ ਦੂੰਗੀ, ਪਹਿਲਾਂ ਡਾਂਸ ਕਰਕੇ ਦਿਖਾ। ਓਏ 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 ਓਏ, ਤਾਂ ਬੜਾ ਸਿਆਣਾ ਹੈ ਉਰੇ। ਗਾਇਸ, ਮੈਂ ਕਰ ਲਈ ਆ ਪੂਰੀ ਘਰ ਦੀ ਸਫਾਈ ਅਤੇ ਮੈਂ ਥੋੜ੍ਹੇ ਆਹ ਜਿਹੜੇ ਗੱਦਿਆਂ ਦੇ ਮੈਟਰਸ ਹੁੰਦੇ ਨੇ ਉੱਪਰ ਵਿਛਾਉਣ ਵਾਲੇ, ਉਹਨਾਂ ਨੂੰ ਮੈਂ ਧੁੱਪ ਲਵਾਉਣ ਵਾਸਤੇ ਬਾਹਰ ਰੱਖ ਦਿੱਤਾ ਹੈ। ਅਤੇ ਵੈਸੇ ਕਰ ਲਈ ਆ ਮੈਂ ਸਾਰੇ ਘਰ ਦੀ ਸਫਾਈ ਅਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ ਨਿੰਮੂ, ਆਹ ਦੇਖੋ ਗਾਇਸ, ਆਪਾਂ ਸਾਰੀ ਸਫਾਈ ਕਰ ਲਈ, ਸਾਰਾ ਸਮਾਨ ਸੈੱਟ ਕਰ ਦਿੱਤਾ।
ਮੰਮੀ ਕਰ ਲੂ।
ਤੇ ਜਦੋਂ ਧੁੱਪ ਲੱਗ ਗਈ ਉਹਨਾਂ ਨੂੰ, ਫਿਰ ਆਪਾਂ ਇਹਨਾਂ ਨੂੰ ਅੰਦਰ ਸੈੱਟ ਕਰ ਦਾਂਗੇ। ਅੱਜ ਧੁੱਪ ਬਹੁਤ ਸੋਹਣੀ ਨਿਕਲੀ ਹੈ, ਜਿਵੇਂ ਕੱਲ੍ਹ ਮੀਂਹ ਪਿਆ ਸੀ। ਇੱਕ ਮਿੰਟ ਰੁਕ ਜਾ ਪੁੱਤ। ਧੁੱਪ ਕਿੰਨੀ ਸੋਹਣੀ ਨਿਕਲੀ ਹੋਈ ਹੈ। ਕਿੱਥੇ ਆ ਗਈ? ਗਾਇਸ, ਆ ਸਾਡੇ ਘਰ ਤੋਂ ਬਾਹਰ ਫੁੱਲ ਲੱਗੇ ਹੋਏ ਨੇ, ਦੇਖੋ ਕਿਵੇਂ ਖਿੜੇ ਪਏ ਨੇ। ਨਿੱਕੇ ਨਿੱਕੇ ਹੁੰਦੇ ਸੀ, ਕਿੰਨੀ ਜਲਦੀ ਵੱਧ ਗਏ। ਕੱਲ੍ਹ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਤੇ ਹੁਣ ਖਿੜ ਗਏ ਧੁੱਪ ਨਾਲ। ਦੇਖੋ ਕਿੰਨੇ ਸੋਹਣੇ ਸੋਹਣੇ ਲੱਗ ਰਹੇ ਆ। ਯਾਰ ਬਾਹਰ ਖੇਡ ਰਹੀ ਆ ਗਲੀ 'ਚ। ਗਾਇਸ, ਅੱਜ ਹੈ ਸੰਡੇ ਤੇ ਮੇਰੇ ਹਸਬੈਂਡ ਹੈਗੇ ਨੇ ਅੱਜ ਘਰ। ਕੁਛ ਬੋਲੋਗੇ?
ਹੈਲੋ ਐਵਰੀਬਾਡੀ, ਕਿਵੇਂ ਹੋ ਸਾਰੇ?
ਤੇ ਅਸੀਂ ਪੀ ਰਹੇ ਹਾਂ ਚਾਹ। ਚਾਹ ਪੀ ਕੇ ਹੁਣ ਹਟੇ ਹਾਂ। ਧੁੱਪ ਬਹੁਤ ਜ਼ਿਆਦਾ ਪੈ ਰਹੀ ਆ ਤੇ ਹੁਣ ਬਸ ਅਸੀਂ ਅੰਦਰ ਜਾਂਦੇ ਹਾਂ, ਬਾਹਰ ਬੈਠੇ ਨਹੀਂ ਜਾ ਰਹੇ, ਇੰਨੀ ਜ਼ਿਆਦਾ ਧੁੱਪ ਆ। ਆਹ ਦੇਖੋ ਮੇਰੀ ਮਿੰਨੋ ਖੇਡ ਰਹੀ ਹੈ। ਕੀ ਖੇਡ ਰਹੇ ਆ ਪੁੱਤ?
ਚਾਹ ਬਣਾਉਣੀ ਆ।
ਚਾਹ ਬਣਾਉਂਦੀ ਹੈ? ਚਾਹ ਬਣਾ ਰਹੀ ਹੈ, ਚਾਹ ਬਣਾਉਂਦੀ ਹੈ। ਸੋ ਰਹੇ ਹੋ? ਬੈਠੇ ਬੈਠੇ ਸੋਈ ਜਾ ਰਹੇ ਆ। ਗਾਇਸ, ਦੇਖੋ ਧੁੱਪ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਆਹ ਮੇਰੀ ਨਿਮਰਤ ਧੁੱਪ 'ਚ ਪਈ ਹੈ। ਇੱਥੇ ਸੋ ਰਹੇ ਨੇ ਮੇਰੇ ਹਸਬੈਂਡ, ਕਦੇ ਅੰਦਰ ਕਦੇ। ਹਾਈ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਗਾਇਸ, ਦੁਪਹਿਰ ਦਾ ਹੋ ਗਿਆ ਟਾਈਮ ਤੇ ਹੁਣ ਬਣਾ ਰਹੇ ਹਾਂ ਆਪਾਂ ਤੜਕੇ ਵਾਲੇ ਚਾਵਲ। ਤੜਕੇ ਵਾਲੇ ਚੌਲ ਸੁੱਤੇ ਨੇ, ਮੇਰੇ ਹਸਬੈਂਡ ਹਾਲੇ ਬਾਹਰ ਨੇ ਧੁੱਪ 'ਚ। ਮੈਂ ਇੱਧਰ ਬਣਾ ਰਹੀ ਹਾਂ ਚੌਲ। ਕਿਹਨੂੰ ਕਿਹਨੂੰ ਤੜਕੇ ਵਾਲੇ ਚੌਲ ਵਧੀਆ ਲੱਗਦੇ ਆ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ। ਤੇ ਹੁਣ ਲਾ ਰਹੇ ਆਪਾਂ ਤੜਕਾ।